50 ਰੁਪਏ ਦੀ, 100 ਰੁਪਏ ਦੀ ਦਵਾਈ ਖਾ ਲਈ, ਹਫਤਾ ਲੰਘ ਗਿਆ।
ਠੀਕ ਹੈ।
ਉਹ ਕੀ ਆ, ਉਹ ਜਿਹੜੀ ਦਵਾਈ ਆ ਉਹ ਸਾਡੀ ਦਰਦ ਨੂੰ ਦਬਾ ਦਿੰਦੀ।
ਠੀਕ ਹੈ।
ਅਸੀਂ ਹਫਤਾ ਜ਼ੋਰ ਮਾਰ ਲਿਆ ਕੰਮ ਦਾ, ਉਹ ਪ੍ਰੋਬਲਮ ਵੱਧ ਗਈ।
ਠੀਕ ਹੈ। ਠੀਕ ਹੈ।
ਦਰਦ ਤਾਂ, ਬਿਮਾਰੀ ਤਾਂ ਉੱਥੇ ਹੀ ਖੜੀ ਹੈ ਨਾ।
ਠੀਕ ਹੈ।
ਠੀਕ ਹੈ ਜੀ। ਉਹ ਦਵਾਈਆਂ ਖਾ ਖਾ ਕੇ, ਖਾ ਖਾ ਕੇ ਕੀ ਹੁੰਦਾ, ਸਾਡੇ ਮਸਲ ਕਮਜ਼ੋਰ ਹੋ ਜਾਂਦੇ।
ਅੱਛਾ।
ਕਿਉਂਕਿ ਇੱਕ ਸਾਡੀ ਆਪਣੀ ਪਰਸਨਲ ਟੈਕਨੀਕ ਹੁੰਦੀ, ਅਸੀਂ ਆਪਣੇ ਅੰਗੂਠਿਆਂ ਦੇ ਨਾਲ ਮਣਕਿਆਂ ਨੂੰ ਸੈੱਟ ਕਰਦੇ।
ਹੂੰ ਹੂੰ ਓਕੇ।
ਠੀਕ ਹੈ, ਚਾਹੇ ਸਰਵਾਈਕਲ ਵਾਲੇ ਹੋਣ, ਚਾਹੇ ਸਾਡੇ ਸਲਿੱਪ ਡਿਸਕ ਵਾਲੇ ਹੋਣ, ਠੀਕ ਹੈ, ਉਹਨਾਂ ਨੂੰ ਸੈੱਟ ਕਰਦੇ।
ਹੂੰ ਹੂੰ
ਜਦੋਂ ਅਸੀਂ ਪਰਹੇਜ਼ ਹੀ ਨਹੀਂ ਕਰਨਾ।
ਅੱਛਾ।
ਹੁਣ ਦੇਖੋ ਨਾ, ਫੋਨ ਜਿਹਨੂੰ ਸਰਵਾਈਕਲ ਵੀ ਆ, ਉਹ ਵੀ ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਫੋਨ ਤੇ ਲੱਗਾ ਰਹਿੰਦਾ। ਨੈਚੁਰਲੀ ਗਰਦਨ ਤਾਂ ਇਦਾਂ ਹੀ ਰਹਿੰਦੀ ਹੈ ਨਾ, ਉਹਦੇ ਨਾਲ ਸਟਿਫਨੈਸ ਵੱਧ ਜਾਂਦੀ, ਉਹਦੇ ਨਾਲ ਅੱਖਾਂ ਅੱਗੇ ਹਨੇਰਾ ਆਉਣ ਲੱਗ ਪੈਂਦਾ, ਉਹਦੇ ਨਾਲ ਚੱਕਰ ਆਉਣ ਲੱਗ ਪੈਂਦੇ।
ਠੀਕ ਹੈ। ਹੂੰ
ਜਿੱਦਾਂ ਸਾਡੇ ਬਾਹਰ ਸਿਸਟਰ ਬੈਠੇ ਹੋਏ, ਚਲੋ ਫੋਨ ਤਾਂ ਨਹੀਂ ਯੂਜ਼ ਕਰਦੇ ਸੀ, ਬਟ ਉਹਨਾਂ ਦੇ ਅੱਖਾਂ ਦੇ ਅੱਗੇ ਹਨੇਰਾ ਆਉਣ ਲੱਗ ਪਿਆ, ਸਿਰ ਦੇ ਵਿੱਚੋਂ ਸੇਕ ਨਿਕਲਦਾ ਸੀ, ਪਿੰਡਰੀਆਂ 'ਚ ਦਰਦ ਸੀ।
ਹੂੰ ਹੂੰ ਹਾਂਜੀ। ਠੀਕ ਹੈ।
ਇੱਥੋਂ ਤੱਕ ਕਿ ਉਹ ਡਿਪਰੈਸ਼ਨ ਦੀ ਉਹਨਾਂ ਨੂੰ ਇੰਨੀਆਂ ਪ੍ਰੋਬਲਮ ਸੀ, ਉਹ ਡਿਪਰੈਸ਼ਨ ਦੀ ਗੋਲੀ ਤੱਕ ਲੈਂਦੇ ਸੀ।
ਓਕੇ।
ਇੱਕ ਗੋਲੀ ਰਾਤੀ ਸੌਣ ਲੱਗੇ, ਅੱਧੀ ਗੋਲੀ ਸਵੇਰੇ ਖਾਂਦੇ ਸੀ।
ਹੂੰ ਠੀਕ ਹੈ।
ਠੀਕ ਹੈ, ਸਵੇਰ ਦੀ ਗੋਲੀ ਉਹਨਾਂ ਦੀ ਛੁੱਟ ਗਈ, ਹੁਣ ਉਹ ਇੱਕ ਦਿਨ ਛੱਡ ਕੇ ਇੱਕ ਗੋਲੀ ਲੈ ਰਹੇ ਆ।
ਹੂੰ ਠੀਕ ਹੈ। ਜੀ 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 ਜੀ।
ਸਾਡੀ ਇੱਕ ਲਿਮਟ ਹੈ ਕਿ ਸਿਰ ਤੇ ਕਿੰਨਾ weight ਚੱਕਣਾ, ਠੀਕ ਹੈ ਨਾ।
ਹੂੰ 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 ਜੀ।
ਉਦਾਂ ਹੀ ਸਾਡੀ ਇੱਕ ਇਹ ਡਿਸਕ ਦੀ ਹੈ ਕਿ ਇਹਨੇ ਕਿੰਨਾ weight ਬਰਦਾਸ਼ਤ ਕਰਨਾ।
ਠੀਕ ਹੈ।
ਠੀਕ ਹੈ ਜੀ। ਉਹਦੇ ਕਾਰਨ ਸਾਡਾ weight ਵਧਣ ਦੇ ਨਾਲ ਬਹੁਤ ਪ੍ਰੋਬਲਮ ਹੁੰਦੀ ਹੈ। ਅੱਜ ਕੱਲ੍ਹ ਸਭ ਤੋਂ ਵੱਡਾ ਜੋ ਇਸ਼ੂ ਜੋ ਮੈਂ ਦੇਖਿਆ ਆਪਣੀ ਲਾਈਫ ਦੇ ਵਿੱਚ, ਜੋ ਮੇਰੇ ਕੋਲ ਪੇਸ਼ੈਂਟ ਲੈ ਕੇ ਆਉਂਦੇ ਆ, ਜੋ ਸਾਡੀਆਂ ਸੜਕਾਂ ਜਗ੍ਹਾ ਜਗ੍ਹਾ ਤੇ ਟੋਏ ਆ।
ਜੀ। ਹੂੰ
ਤੁਸੀਂ ਕਦੀ ਵੀ ਫੀਲ ਕਰੋ, ਕਦੀ ਬਾਈਕ ਤੇ ਜਾ ਰਹੇ ਹੋ, ਜਦੋਂ ਤੁਹਾਨੂੰ ਜੰਪ ਲੱਗਦਾ ਨਾ, ਤਾਂ ਨੈਚੁਰਲ ਜੋ ਤੁਹਾਡਾ ਪ੍ਰੈਸ਼ਰ ਹੈ ਨਾ, ਉਹ ਤੁਹਾਡੇ ਡਿਸਕ ਦੇ ਇਸ ਹਿੱਸੇ 'ਚ ਪੈਂਦਾ।
ਹੂੰ ਹੂੰ ਕਿਸੇ ਹਿੱਸੇ, ਇਸ ਹਿੱਸੇ ਤੇ, ਇਸ ਹਿੱਸੇ ਤੇ?
ਇਹ ਹਾਂਜੀ ਹਾਂਜੀ, ਇਸ ਹਿੱਸੇ ਤੇ, ਬਿਲਕੁਲ ਜੀ ਬਿਲਕੁਲ, ਇਸ ਹਿੱਸੇ ਤੇ ਪੈਂਦਾ।
ਠੀਕ ਹੈ।
ਠੀਕ ਆ। ਉਹ ਜੋ ਤੁਸੀਂ ਘਰ ਆ ਕੇ ਕਦੇ ਵੀ ਤੁਸੀਂ ਲੰਬਾ ਸਫ਼ਰ ਕਰੋ, ਹਰ ਕੀ ਇਨਸਾਨ ਕੀ ਬੋਲਦਾ, ਮੇਰਾ ਲੱਕ ਦਰਦ ਹੋ ਰਿਹਾ, ਇਹੀ ਵਰਡਿੰਗ ਬੋਲਦਾ।
ਹਾਂ। ਜੀ ਜੀ ਜੀ।
ਠੀਕ ਹੈ ਜੀ। ਹੁਣ ਮੇਰੇ ਕੋਲ ਸਰਦ ਵਿੱਚ ਇੱਦਾਂ ਦੇ ਕੇਸ ਆ ਗਏ ਜੀ, ਉਹ ਜਿਹੜੇ ਲੋਕ ਲੌਂਗ ਕੋਟ ਪਾਉਂਦੇ ਸੀ, ਠੀਕ ਆ, ਉਹ ਕਹਿੰਦੇ ਸਾਨੂੰ ਸਰਵਾਈਕਲ ਹੋ ਗਈ।
ਅੱਛਾ।
ਕਿਉਂ? ਵਜ੍ਹਾ ਕਿ ਸਾਡਾ ਖਾਣ ਪਾਨ ਇੰਨਾ ਖਰਾਬ ਹੋ ਗਿਆ, ਸਾਡੇ ਮਸਲ ਵੀਕ ਹੋ ਗਏ। ਤੇ ਮੈਨੂੰ ਮਤਲਬ ਕਿ ਮੇਰਾ ਕੁਝ ਨਾ ਹੱਥ ਚੱਲ ਰਿਹਾ, ਨਾ ਮੋਢੇ ਚੱਲ ਰਹੇ, ਮੇਰਾ ਬਹੁਤ ਪ੍ਰੋਬਲਮ ਦੇ ਵਿੱਚ ਆ, ਬਹੁਤ ਜ਼ਿਆਦਾ ਤਕਲੀਫ ਹੈ ਮੈਨੂੰ।
ਹੂੰ
ਮੈਂ ਕੀ ਹੋਇਆ ਜੀ, ਮੈਂ ਲੌਂਗ ਕੋਟ ਪਾਇਆ ਸੀ ਜੀ, ਤਾਂ ਬਸ ਘਰ ਆ ਕੇ ਮੇਰੇ ਤੋਂ ਉੱਠਿਆ ਹੀ ਨਹੀਂ ਗਿਆ।
ਹੂੰ ਅੱਛਾ।
ਹਾਂਜੀ ਸਰ, ਇਦਾਂ ਦੀਆਂ ਪ੍ਰੋਬਲਮ ਆ ਰਹੀਆਂ।
ਹੂੰ ਜੀ।
ਹੁਣ ਇਹ ਬ੍ਰਦਰ ਹੈ, ਇਹਨਾਂ ਸਰ ਇਹਨਾਂ ਨੂੰ ਸਰਵਾਈਕਲ ਹੈ, ਇਹਨਾਂ ਦੀ ਕਮਰ ਦੇ ਵਿੱਚ ਦਰਦ ਹੈ।
ਇਹਨਾਂ ਨੂੰ ਕੀ ਪ੍ਰੋਬਲਮ ਹੈ? ਅੱਛਾ। ਅੱਛਾ, ਸਰਵਾਈਕਲ ਦੇ ਨਾਲ ਨਾਲ ਜਾਂ ਸਰਵਾਈਕਲ ਕਰਕੇ?
ਸਰਵਾਈਕਲ ਦੇ ਨਾਲ ਕਮਰ ਦੇ। ਨਹੀਂ ਸਰ, ਕਮਰ ਦਰਦ ਕਰਕੇ ਸਰਵਾਈਕਲ ਹੈ।
ਅੱਛਾ, ਕਮਰ ਦਰਦ ਕਰਕੇ ਸਰਵਾਈਕਲ ਹੈ। ਅਸੀਂ ਤਾਂ ਇਹ ਸੋਚਦੇ ਹਾਂ ਕਿ ਸਰਵਾਈਕਲ ਕਰਕੇ ਦਰਦ ਹੁੰਦੇ ਨੇ।
ਸਰਵਾਈਕਲ ਬਿਲਕੁਲ ਨਹੀਂ। ਸਰ ਦੇਖੋ, ਇਹ ਵੀ ਹੁੰਦਾ, ਜ਼ਰੂਰੀ ਨਹੀਂ ਹੈ ਕਿ ਕਮਰ ਦਰਦ ਕਰਕੇ ਸਰਵਾਈਕਲ, ਸਰਵਾਈਕਲ ਕਰਕੇ ਕਮਰ ਦਰਦ, ਇੱਦਾਂ ਨਹੀਂ ਆ।
ਹੂੰ ਹੂੰ
ਪਰ ਪਹਿਲਾਂ ਕਈਆਂ ਨੂੰ ਸਟਾਰਟ ਹੀ ਕਮਰ ਸਰਵਾਈਕਲ ਹੁੰਦੀ।
ਓਕੇ।
ਠੀਕ ਹੈ ਜੀ।
ਇਹ ਸਰਵਾਈਕਲ ਕੀ ਸ਼ੈ ਹੈ ਜੀ? ਇਹ ਹੁੰਦੀ ਕਿਵੇਂ ਹੈ?
ਸਰ ਦੇਖੋ, ਸੁਣੋ, ਹਾਂਜੀ ਹਾਂਜੀ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਰਵਾਈਕਲ ਕੋਈ ਬਿਮਾਰੀ ਨਹੀਂ ਹੈ।
ਹਰ ਪਾਸੇ ਸਰਵਾਈਕਲ, ਹਰ ਘਰ ਦੇ ਵਿੱਚ ਮਰੀਜ਼ ਸਰਵਾਈਕਲ ਦਾ, ਇਹ ਕੀ ਹੈ ਕੀ ਜੀ? ਹੂੰ
ਇਹ ਬਿਮਾਰੀ ਕਦੋਂ ਬਣਦੀ ਹੈ? ਜਦੋਂ ਸਾਨੂੰ ਨੈਕ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪੈਂਦੀ, ਗਰਦਨ ਦੇ ਵਿੱਚ, ਜਦੋਂ ਸਾਨੂੰ ਉਲਟੀਆਂ ਆਉਣ ਲੱਗ ਪੈਂਦੀਆਂ, ਸਾਨੂੰ ਚੱਕਰ ਆਉਣ ਲੱਗ ਪੈਂਦੇ ਔਰ ਸਾਨੂੰ ਅੱਖਾਂ ਅੱਗੇ ਹਨੇਰਾ ਆਉਣ ਲੱਗ ਪੈਂਦਾ, ਉਦੋਂ ਬਣਦੀ ਸਰਵਾਈਕਲ।
ਹੂੰ ਹੂੰ ਅੱਛਾ। ਹੂੰ ਹਾਂ, ਠੀਕ ਹੈ।
ਪਹਿਲਾਂ ਤਾਂ ਕੋਈ ਨਹੀਂ ਤੁਸੀਂ
ਨਹੀਂ, ਅੱਜ ਕੱਲ ਤਾਂ ਗਰਮੀ ਇੰਨੀ ਹੈ ਜੀ, ਕਈ ਵਾਰ ਤਾਂ ਗਰਮੀ ਨਾਲ ਵੀ ਘਮੇਰ ਖਾ ਜਾਂਦਾ ਬੰਦਾ।
ਉਹ ਸਰ ਉਹ ਤਾਂ ਦੇਖੋ ਜੀ, ਹੁਣ ਤੁਸੀਂ ਟਾਈਮ ਸਿਰ, ਹੁਣ ਬਹੁਤ ਸਾਰੇ ਲੋਕ ਫਰੂਟ ਹੀ ਨਹੀਂ ਖਾਂਦੇ।
ਹੂੰ
ਠੀਕ ਹੈ ਜੀ, ਮਤਲਬ ਫਰੂਟ ਤੇ ਪੈਸੇ ਖਰਚ ਨਹੀਂ ਕਰਨੇ।
ਹੂੰ ਦਵਾਈਆਂ ਤੇ ਖਰਚਦੇ ਨੇ ਜੀ।
ਠੀਕ ਹੈ ਜੀ, ਦਵਾਈਆਂ ਦਾ ਖਰਚ ਕਰ ਦੇਣੇ।
ਠੀਕ ਹੈ ਜੀ, ਗੂੰਦ ਕਤੀਰਾ ਪੀਓ, ਗਰਮੀ ਹੈ ਨਾ, ਤੁਹਾਡੇ ਬੋਡੀ ਨੂੰ ਬਿਲਕੁਲ ਸਹੀ ਰੱਖੇਗਾ।
ਠੀਕ ਹੈ। ਅੱਛਾ, ਤੁਸੀਂ ਸਰਵਾਈਕਲ ਦੀ ਗੱਲ ਦੱਸ ਰਹੇ ਸੀ ਕਿ ਸਰਵਾਈਕਲ ਬਿਮਾਰੀ ਕਿਵੇਂ ਬਣਦੀ ਹੈ?
ਹਾਂਜੀ ਹਾਂਜੀ ਹਾਂਜੀ। ਸਰ, ਜਦੋਂ ਤੁਸੀਂ ਪਰਹੇਜ਼ ਹੀ ਨਹੀਂ ਕਰਨਾ।
ਅੱਛਾ,
ਹੁਣ ਦੇਖੋ ਨਾ, ਫੋਨ ਜਿਹਨੂੰ ਸਰਵਾਈਕਲ ਵੀ ਆ, ਉਹ ਵੀ ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਫੋਨ ਤੇ ਲੱਗਾ ਰਹਿੰਦਾ। ਨੈਚੁਰਲੀ ਗਰਦਨ ਤਾਂ ਇਦਾਂ ਹੀ ਰਹਿੰਦੀ ਹੈ ਨਾ, ਤੇ ਉਹਦੇ ਨਾਲ ਸਟਿਫਨੈਸ ਵਧ ਜਾਂਦੀ, ਉਹਦੇ ਨਾਲ ਅੱਖਾਂ ਅੱਗੇ ਹਨੇਰਾ ਆਉਣ ਲੱਗ ਪੈਂਦਾ, ਉਹਦੇ ਨਾਲ ਚੱਕਰ ਆਉਣ ਲੱਗ ਪੈਂਦੇ।
ਠੀਕ ਹੈ। ਹੂੰ
ਜਿੱਦਾਂ ਸਾਡੇ ਬਾਹਰ ਸਿਸਟਰ ਬੈਠੇ ਹੋਏ, ਚਲੋ ਫੋਨ ਤਾਂ ਨਹੀਂ ਯੂਜ਼ ਕਰਦੇ ਸੀ, ਬਟ ਉਹਨਾਂ ਦੇ ਅੱਖਾਂ ਦੇ ਅੱਗੇ ਹਨੇਰਾ ਆਉਣ ਲੱਗ ਪਿਆ।
ਹੂੰ ਹੂੰ ਓਕੇ।
ਹਾਂ, ਸਿਰਫ ਕੀ ਹੈ, ਉਹਨਾਂ ਕੀ ਉਹ ਪੌੜੀਆਂ ਚੜ੍ਹਦੇ ਸੀ ਜ਼ਿਆਦਾ।
ਹੂੰ ਹੂੰ
ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਪੌੜੀਆਂ ਬਿਲਕੁਲ ਨਹੀਂ ਚੜ੍ਹਨਾ, ਤੁਹਾਡੀ ਕਮਰ ਦਰਦ ਵੀ ਠੀਕ ਹੋਏਗੀ, ਤੁਹਾਡੀ ਸਰਵਾਈਕਲ ਵੀ ਠੀਕ ਹੋਏਗੀ।
ਠੀਕ ਹੈ। ਹੂੰ।
ਤਾਂ ਜੋ ਭੈਣ 90% ਠੀਕ ਹੈ, 90% ਠੀਕ ਹੈ, ਬਿਨਾਂ ਕਿਸੇ ਦਵਾਈ ਤੋਂ।
ਜੀ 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 ਜੀ। ਅੱਛਾ, ਤੁਹਾਡਾ ਢੰਗ ਕੀ ਰਹਿੰਦਾ ਜੀ? ਮੰਨ ਲਓ ਕਿਸੇ ਨੂੰ ਸਰਵਾਈਕਲ ਹੈਗਾ, ਆਮ ਕਰਕੇ ਜਿਹੜਾ ਸਰਵਾਈਕਲ ਹੈ ਕਿੰਨੇ ਦਿਨਾਂ 'ਚ ਤੁਸੀਂ ਠੀਕ ਕਰ ਸਕਦੇ ਹੋ ਜਾਂ ਠੀਕ ਹੋ ਜਾਂਦਾ ਹੈ ਤੁਹਾਡੇ ਇਸ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਤੁਹਾਡੇ?
ਦੇਖੋ ਇਸ ਦੇਖੋ, ਮੈਂ ਆਪਣਾ ਤਜਰਬਾ ਤੁਹਾਨੂੰ ਦੱਸਦਾ ਕਿ ਮੇਰੇ ਤਜਰਬੇ ਦੇ ਨਾਲ ਮੈਂ ਪੇਸ਼ੈਂਟ ਦੇ ਕੋਲੋਂ ਵੱਧ ਤੋਂ ਵੱਧ 15 ਦਿਨ ਮੰਗਦਾ, 15 ਦਿਨ ਮੰਗਦਾ ਜੀ।
ਹੂੰ। ਠੀਕ ਹੈ।
ਤਾਂ ਅੱਜ ਤੱਕ ਕੋਈ ਇੱਦਾਂ ਦਾ ਹੈ ਨਹੀਂ ਪੇਸ਼ੈਂਟ ਕਿ ਜਿਹਨੂੰ 15 ਦਿਨ ਲੱਗੇ ਹੋਣ।
ਹੂੰ
ਨਹੀਂ, ਬਟ ਕੋਈ 10 ਦਿਨ ਚ, ਕੋਈ 8 ਦਿਨ ਚ, ਕੋਈ 12 ਦਿਨ ਚ ਬਿਲਕੁਲ ਪਰਫੈਕਟ ਠੀਕ ਹੋ ਗਿਆ।
ਹੂੰ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਅੱਛਾ, ਤੇ ਫਿਰ ਇਹ ਤਾਂ ਰਹੀ ਸਰਵਾਈਕਲ ਦੀ ਗੱਲ। ਅੱਜ ਕੱਲ ਮੋਢਿਆਂ ਦੀ ਵੀ ਦਿੱਕਤ ਆ ਰਹੀ ਹੈ, ਗੋਡਿਆਂ 'ਚ ਵੀ ਦਿੱਕਤ ਆ ਰਹੀ ਹੈ, ਸਿਰ ਦਰਦ ਵੀ ਨਹੀਂ ਹਟਦਾ। ਬਹੁਤ ਵਾਰ ਹੁੰਦਾ ਹੈ ਕਿ ਸਾਰੀ ਸਾਰੀ ਰਾਤ ਸਿਰ ਦਰਦ ਹੁੰਦਾ ਹੈ ਔਰ ਇਹ ਵੀ ਹੁੰਦਾ ਹੈ ਕਿ 8-10 ਘੰਟੇ ਅਸੀਂ ਸੌ ਲਏ ਤੇ ਸੌ ਕੇ ਜਦੋਂ ਅਸੀਂ ਉੱਠੇ ਥਕਾਵਟ ਸਾਡੀ ਫੇਰ ਨਹੀਂ ਜਾਂਦੀ। ਉਹ ਵੀ ਇਸ਼ੂ ਤੁਸੀਂ ਦੂਰ ਕਰ ਸਕਦੇ ਹੋ?
ਸਰ, ਬਿਲਕੁਲ ਗਰੰਟੀ ਦੇ ਨਾਲ, ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਠੀਕ ਕਰਾਂਗੇ।
ਹੂੰ ਹੂੰ ਹੂੰ
ਹੁਣ ਦੇਖੋ, ਜਿਹੜੀ ਭੈਣ ਬਾਹਰ ਆਈ ਸੀ, ਉਹਨਾਂ ਨੂੰ ਇੱਕ ਪ੍ਰੋਬਲਮ ਥੋੜ੍ਹਾ ਸੀ, ਸਿਰ ਦੇ ਵਿੱਚੋਂ ਸੇਕ ਨਿਕਲਦਾ ਸੀ, ਪਿੰਡਰੀਆਂ 'ਚ ਦਰਦ ਸੀ, ਇੱਥੋਂ ਤੱਕ ਕਿ ਉਹ ਡਿਪਰੈਸ਼ਨ ਦੀ ਉਹਨਾਂ ਨੂੰ ਇੰਨੀਆਂ ਪ੍ਰੋਬਲਮ ਸੀ, ਉਹ ਡਿਪਰੈਸ਼ਨ ਦੀ ਗੋਲੀ ਤੱਕ ਲੈਂਦੇ ਸੀ।
ਹੂੰ। ਹਾਂਜੀ। ਠੀਕ ਹੈ। ਓਕੇ।
ਇੱਕ ਗੋਲੀ ਰਾਤੀ ਸੌਣ ਲੱਗੇ, ਅੱਧੀ ਗੋਲੀ ਸਵੇਰੇ ਖਾਂਦੇ ਸੀ।
ਹੂੰ। ਠੀਕ ਹੈ।
ਠੀਕ ਹੈ, ਸਵੇਰ ਦੀ ਗੋਲੀ ਉਹਨਾਂ ਦੀ ਛੁੱਟ ਗਈ, ਹੁਣ ਉਹ ਇੱਕ ਦਿਨ ਛੱਡ ਕੇ ਇੱਕ ਗੋਲੀ ਲੈ ਰਹੇ ਆ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਫਿਰ ਤੁਹਾਡਾ ਢੰਗ ਕੀ ਹੈ, ਤੁਸੀਂ ਕਿਵੇਂ ਠੀਕ ਕਰਦੇ ਹੋ? ਵੱਡੀ ਗੱਲ ਤਾਂ ਹੁਣ ਇਹ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਕੋਈ ਗੋਲੀ ਨਹੀਂ ਦਿੰਦੇ, ਕੋਈ ਟੀਕਾ ਨਹੀਂ ਲਾਉਂਦੇ, ਕੋਈ ਕੈਪਸੂਲ ਨਹੀਂ ਦਿੰਦੇ, ਇਹ ਕਿਵੇਂ ਪੋਸੀਬਲ ਹੈ ਜੀ?
ਹਾਂ ਤੁਸੀਂ
ਸਾਡੇ ਤੇ ਥੱਬੇ ਥੱਬੇ ਗੋਲੀਆਂ ਦੇ ਪਏ ਹੁੰਦੇ।
ਹਾਂਜੀ ਸਰ, ਨਿਊਰੋਥੈਰੇਪੀ ਇੱਕ ਇੱਦਾਂ ਦਾ ਟ੍ਰੀਟਮੈਂਟ ਹੈ, ਤੁਹਾਡੀ ਹਰ ਇੱਕ ਬਿਮਾਰੀ ਨੂੰ ਠੀਕ ਕਰ ਸਕਦਾ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਨਹੀਂ, ਢੰਗ ਕੀ ਰਹਿੰਦਾ, ਇਹ ਕੀ ਕਰਨ ਲੱਗੇ ਹੋਏ ਹੋ ਤੁਸੀਂ, ਇਹ ਕੀ ਹੈ ਜੀ?
ਸਰ, ਇਹ ਹੁਣ ਸਰ ਮੈਂ ਕਪਿੰਗ ਕਰਨ ਲੱਗਿਆ।
ਠੀਕ ਹੈ।
ਕਪਿੰਗ ਕਰਨ ਤੋਂ ਬਾਅਦ ਆਪਾਂ ਇਹਨਾਂ ਦੇ ਮਸਲ ਰਿਲੈਕਸ ਕਰਾਂਗੇ।
ਠੀਕ ਹੈ।
ਠੀਕ ਆ, ਉਸ ਤੋਂ ਬਾਅਦ ਇਹਨਾਂ ਨੂੰ ਫਾਇਰ ਥੈਰੇਪੀ ਦੇਵਾਂਗੇ। ਸਾਡੀ ਇੱਕ ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇੱਕ ਸਾਡੀ ਆਪਣੀ ਪਰਸਨਲ ਟੈਕਨੀਕ ਹੁੰਦੀ, ਅਸੀਂ ਆਪਣੇ ਅੰਗੂਠਿਆਂ ਦੇ ਨਾਲ ਮਣਕਿਆਂ ਨੂੰ ਸੈੱਟ ਕਰਦੇ।
ਫਾਇਰ ਥੈਰੇਪੀ ਉਹ ਕੀ ਹੁੰਦਾ? ਅੱਛਾ। ਹੂੰ ਹੂੰ। ਓਕੇ।
ਠੀਕ ਹੈ, ਚਾਹੇ ਸਰਵਾਈਕਲ ਵਾਲੇ ਹੋਣ, ਚਾਹੇ ਸਾਡੇ ਸਲਿੱਪ ਡਿਸਕ ਵਾਲੇ ਹੋਣ, ਠੀਕ ਹੈ, ਉਹਨਾਂ ਨੂੰ ਸੈੱਟ ਕਰਦੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਦੇਖਣਾ ਕਿ ਪੇਸ਼ੈਂਟ ਦੀ ਕੰਡੀਸ਼ਨ ਕੀ ਆ, ਕਿ ਉਹਦੇ ਮਸਲ ਟਾਈਟ ਹੈ, ਉਹਦੇ ਮਸਲ ਲੂਜ਼ ਆ।
ਹੂੰ ਹੂੰ।
ਠੀਕ ਆ, ਉਹਦੇ ਕੋਲ ਸਰ ਸਾਡੇ ਕੋਲ ਟਾਈਟ ਵਾਲੇ।
ਜ਼ਿਆਦਾਤਰ ਕਿੱਦਾਂ ਦੇ ਆਉਂਦੇ ਨੇ ਤੁਹਾਡੇ ਕੋਲ? ਟਾਈਟ ਵਾਲੇ ਆਉਂਦੇ ਨੇ, ਲੂਜ਼ ਵਾਲੇ ਆਉਂਦੇ ਨੇ? ਟਾਈਟ ਵਾਲੇ। ਟਾਈਟ ਕਿਵੇਂ ਹੋ ਜਾਂਦੇ ਨੇ?
ਕਿਉਂ ਕਿਆ ਸਰ, ਦੇਖੋ, ਜੇ ਹੁਣ ਤੁਹਾਨੂੰ ਡਾਕਟਰ ਨੇ ਦੱਸਿਆ ਕਿ ਤੁਹਾਡਾ ਆਪਰੇਸ਼ਨ ਹੈ, ਠੀਕ ਹੈ ਨਾ, ਤੁਹਾਨੂੰ ਸ਼ੁਰੂ ਤੋਂ ਨਹੀਂ ਪਤਾ ਲੱਗਦਾ ਤੁਹਾਡਾ ਆਪਰੇਸ਼ਨ ਹੋਣਾ, ਠੀਕ ਹੈ ਨਾ।
ਹਾਂ। ਠੀਕ ਹੈ।
ਪਹਿਲਾਂ ਤੁਹਾਡੀ ਹਲਕੀ ਜਿਹੀ ਹਲਕੀ ਪ੍ਰੋਬਲਮ, ਕਮਰ ਦਰਦ ਦੀ ਹਲਕੀ ਜਿਹੀ ਪ੍ਰੋਬਲਮ, ਲੱਕ ਦਰਦ ਦੀ, ਠੀਕ ਹੈ।
ਹੂੰ ਹੂੰ ਹੂੰ।
ਅਸੀਂ ਕੀ ਕਰਦੇ ਹਾਂ, ਅਸੀਂ ਲੈ ਲਈ ਜੀ ਦਵਾਈ ਲੈ ਲਈ, 50 ਰੁਪਏ ਦੀ, 100 ਰੁਪਏ ਦੀ ਦਵਾਈ ਖਾ ਲਈ, ਹਫਤਾ ਲੰਘ ਗਿਆ।
ਠੀਕ ਹੈ।
ਉਹ ਕੀ ਆ, ਉਹ ਜਿਹੜੀ ਦਵਾਈ ਆ ਉਹ ਸਾਡੀ ਦਰਦ ਨੂੰ ਦਬਾ ਦਿੰਦੀ।
ਠੀਕ ਹੈ।
ਅਸੀਂ ਹਫਤਾ ਜ਼ੋਰ ਮਾਰ ਲਿਆ ਕੰਮ ਦਾ, ਉਹ ਪ੍ਰੋਬਲਮ ਵੱਧ ਗਈ।
ਠੀਕ ਹੈ। ਠੀਕ ਹੈ।
ਦਰਦ ਤਾਂ, ਬਿਮਾਰੀ ਤਾਂ ਉੱਥੇ ਹੀ ਖੜੀ ਹੈ ਨਾ।
ਠੀਕ ਹੈ।
ਠੀਕ ਹੈ ਜੀ। ਉਹ ਦਵਾਈਆਂ ਖਾ ਖਾ ਕੇ, ਖਾ ਖਾ ਕੇ ਕੀ ਹੁੰਦਾ, ਸਾਡੇ ਮਸਲ ਕਮਜ਼ੋਰ ਹੋ ਜਾਂਦੇ, ਸਾਡੀਆਂ ਹੱਡੀਆਂ ਕਮਜ਼ੋਰ ਪੈ ਜਾਂਦੀਆਂ।
ਅੱਛਾ। ਓਕੇ।
ਹਾਂਜੀ ਹਾਂਜੀ।
ਜੀ ਜੀ ਜੀ।
ਸਰ, ਮੇਰੇ ਕੋਲ ਇੱਕ ਪੇਸ਼ੈਂਟ ਆਈ ਸੀ ਫਗਵਾੜੇ ਤੋਂ। ਤੁਸੀਂ ਮੰਨੋ ਕਿ ਜਦੋਂ ਮੈਂ ਉਹਨਾਂ ਨੂੰ ਅਲਾਈਨਮੈਂਟ ਦੇ ਰਿਹਾ ਸੀ ਕੈਰੋਪ੍ਰੈਕਟਿਸ ਦੀ, ਉਹਨਾਂ ਦੀਆਂ ਹੱਡੀਆਂ ਇੰਨੀਆਂ ਕੁ ਜ਼ਿਆਦਾ ਵੀਕ ਸੀ ਨਾ, ਉਹ ਹੱਡੀਆਂ ਦੀ ਆਵਾਜ਼ ਉਹਨਾਂ ਦੇ ਜਿਹੜੇ ਪੇਰੈਂਟਸ ਬਾਹਰ ਬੈਠੇ ਸੀ ਉਹਨਾਂ ਨੂੰ ਸੁਣਾਈ ਦਿੰਦੀ ਪਈ ਸੀ।
ਹੂੰ ਹੂੰ ਹੂੰ। ਅੱਛਾ।
ਹਾਂਜੀ, ਇੱਦਾਂ ਦੇ ਪੇਸ਼ੈਂਟ ਵੀ ਸਾਡੇ ਕੋਲ ਆਉਂਦੇ ਆ।
ਹੂੰ ਹੂੰ ਹੂੰ।
ਬਿਲਕੁਲ।
ਜੀ। ਅੱਛਾ, ਤੇ ਫਿਰ ਜਿਹੜਾ ਸਿਰ ਦਰਦ ਅੱਜ ਕੱਲ੍ਹ ਬੜਾ ਹੋ ਰਿਹਾ ਜੀ, ਹਰੇਕ ਨੂੰ ਸਿਰ ਦਰਦ ਹੈ। ਉਹ ਭੈਣ ਨੂੰ ਵੀ ਸਿਰ ਦਰਦ ਸੀ, ਕਹਿੰਦੇ ਵੀ ਸਾਨੂੰ ਬੜੀ ਸਟ੍ਰੈਸ ਹੈਗੀ ਹੈ, ਮਾਈਗ੍ਰੇਨ ਹੈਗਾ।
ਸਰ ਸਭ
ਉਹਦਾ ਵੀ ਤੁਸੀਂ ਬਗੈਰ ਦਵਾਈ ਤੋਂ ਇਲਾਜ ਕਰਦੇ ਹੋ?
ਬਿਲਕੁਲ ਜੀ, ਬਿਲਕੁਲ, ਉਹਦਾ ਹੀ ਬਿਨਾਂ ਕੋਈ ਦਵਾਈ ਨਹੀਂ ਸਰ।
ਕੋਈ ਦਵਾਈ ਨਹੀਂ? ਪਰ ਉਹਨਾਂ ਨੂੰ ਤਾਂ ਦਵਾਈ ਹੀ ਦਿੰਦੇ ਨੇ ਜੀ ਕਿ ਰਿਲੈਕਸ ਰਹੇ ਮਾਈਂਡ।
ਦੇਖੋ ਸਰ, ਹਰ ਇੱਕ ਦੀ ਆਪਣੀ ਆਪਣੀ ਸਟੱਡੀ ਆ, ਹਰ ਇੱਕ ਦਾ ਆਪਣਾ ਕੰਮ ਕਰਨ ਦਾ ਤਜਰਬਾ।
ਹੂੰ। ਠੀਕ ਹੈ।
ਠੀਕ ਹੈ ਜੀ।
ਹੂੰ
ਹੁਣ ਬਹੁਤ ਸਾਰੇ ਤਾਂ ਲੋਕ ਇੱਦਾਂ ਵੀ ਕਹਿੰਦੇ ਕਿ ਹਾਂਜੀ ਅਸੀਂ ਹੱਥ ਲਾਏ ਠੀਕ ਕਰ ਦਿੰਦੇ, ਪਰ ਇੱਦਾਂ ਹੁੰਦਾ ਨਹੀਂ ਆ, ਮਿਹਨਤ ਤੁਹਾਨੂੰ ਕਰਨੀ ਪੈਂਦੀ।
ਹੂੰ ਹੂੰ। ਠੀਕ ਹੈ।
ਠੀਕ ਹੈ ਜੀ। ਸਾਡੀ ਜਿਹੜੀ ਥੈਰੇਪੀ ਹੈ ਇਹਦੇ 'ਚ ਮਿਹਨਤ ਹੈ, ਪਰ ਇਹ ਕਿ ਬੰਦਾ ਬਿਲਕੁਲ ਠੀਕ ਹੋ ਕੇ ਜਾਂਦਾ।
ਠੀਕ ਹੈ। ਤੇ ਜਿਹੜਾ ਇੱਕ ਬੱਚਾ ਵੀ ਸਾਡਾ ਕੋਲ ਛੋਟਾ ਬੈਠਾ ਸੀ, ਉਹਦੀ ਮਾਤਾ ਨਾਲ ਵੀ ਅਸੀਂ ਮਿਲੇ ਆ, ਉਹਨੂੰ ਕੀ ਪ੍ਰੋਬਲਮ ਹੈਗੀ ਹੈ?
ਹਾਂਜੀ
ਇਹ ਆਟਿਜ਼ਮ ਹੈ ਕੀ ਇਸ਼ੂ?
ਸਰ, ਇਹ ਸੀਪੀ ਚਾਈਲਡ, ਇਹ ਸਰਬਲ ਪੈਲਸੀ, ਇਹ ਸਪੈਸ਼ਲ ਬੱਚੇ ਹੁੰਦੇ ਆ।
ਅੱਛਾ, ਉਹ ਕੀ ਹੁੰਦਾ ਜੀ? ਓਕੇ ਓਕੇ।
ਇਹ ਬੱਚੇ ਹੁੰਦੇ ਕਿ ਇਹਨਾਂ ਦੇ ਬਹੁਤ ਸਾਰੇ ਕਾਰਨ ਹੁੰਦੇ ਆ ਕਿ ਕੁਝ ਬੱਚੇ ਆਪਣੇ ਟਾਈਮ ਤੋਂ ਪਹਿਲਾਂ ਪੈਦਾ ਹੁੰਦੇ।
ਠੀਕ ਹੈ।
ਠੀਕ ਹੈ ਜੀ। ਕੁਝ ਬੱਚੇ ਮਤਲਬ ਕਿ ਰੋਏ ਨਹੀਂ ਹੁੰਦੇ।
ਹੂੰ ਹੂੰ ਹੂੰ।
ਠੀਕ ਹੈ ਜੀ, ਉਹਦੇ ਨਾਲ ਪ੍ਰੋਬਲਮ ਹੁੰਦੀ ਆ, ਉਹਦੇ ਨਾਲ ਬ੍ਰੇਨ ਵੀਕ ਹੁੰਦਾ।
ਠੀਕ ਹੈ।
ਠੀਕ ਹੈ ਜੀ। ਸਾਡਾ ਦਿਮਾਗ ਕਮਜ਼ੋਰ ਹੁੰਦਾ, ਸਾਡਾ ਨਰਵ ਸਿਸਟਮ ਵੀਕ ਹੁੰਦਾ, ਕਮਜ਼ੋਰ ਹੁੰਦਾ।
ਹੂੰ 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 ਹੂੰ। ਠੀਕ ਹੈ। ਠੀਕ ਹੈ।
ਫਿਰ ਅਸੀਂ ਸਾਰੀ ਜਿਹੜੀ ਨਿਊਰੋਥੈਰੇਪੀ ਦਿੰਦੇ ਆ, ਉਹ ਤੇ ਟੋਟਲ ਨਿਊਰੋਥੈਰੇਪੀ ਹੋਣੀ, ਉਹ ਸਾਡੇ ਜਿਹੜੇ ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ, ਸਾਡੇ ਦਿਮਾਗ ਦੇ ਵਿੱਚ ਆਕਸੀਜਨ ਦਾ ਲੈਵਲ ਵਧਾਉਂਦੀ ਆ।
ਓਕੇ।
ਸਾਨੂੰ ਸਭ ਤੋਂ ਵੱਧ ਜਿਹੜੇ ਤਕਲੀਫ ਲੋਕ ਕਿਹੜੇ ਮਿਲਦੇ ਆ?
ਹੂੰ।
ਕਮਰ ਦਰਦ ਵਾਲੇ।
ਬਿਲਕੁਲ ਠੀਕ ਹੈ।
ਠੀਕ ਹੈ, ਕਮਰ ਦਰਦ ਵਾਲੇ ਹੋ ਗਏ, ਸਲਿੱਪ ਡਿਸਕ ਵਾਲੇ ਹੋ ਗਏ।
ਹੂੰ
ਠੀਕ ਹੈ ਜੀ, ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ, ਬਹੁਤ ਤੰਗ ਆ ਲੋਕੀ।
ਹੂੰ ਹੂੰ
ਕੱਲ੍ਹ ਵੀ ਸਾਨੂੰ ਅਸੀਂ ਹਸਪੀਟਲ ਗਏ ਵਿੱਚ ਸੀਗੇ, ਠੀਕ ਹੈ ਜੀ, ਉੱਥੇ ਮਤਲਬ ਅਸੀਂ 10 ਵਜੇ ਗਏ, ਸਾਡੀ 5 ਵਜੇ ਤੱਕ ਬਾਰੀ ਨਹੀਂ ਆਏ। ਇੱਦਾਂ ਦੇ ਲੋਕੀ ਸਾਡੇ ਕੋਲ ਆਉਂਦੇ ਆ। ਸਰ, ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਵੀ ਆਉਂਦੇ ਆ ਜਿਹੜੇ ਸਵੇਰੇ 3 ਵਜੇ ਲਾਈਨ 'ਚ ਲੱਗਦੇ ਆ ਤਾਂ 10 ਵਜੇ ਜਾ ਕੇ ਬਾਰੀ ਆਉਂਦੀ।
ਹੂੰ ਹੂੰ ਹੂੰ
ਠੀਕ ਹੈ ਜੀ, ਪਰ ਉਹ ਕਹਿੰਦੇ ਸਾਨੂੰ ਆਰਾਮ ਨਹੀਂ ਆਇਆ।
ਹੂੰ ਹੂੰ।
ਠੀਕ ਹੈ ਜੀ, ਜਿਨ੍ਹਾਂ ਨੂੰ ਆਪਰੇਸ਼ਨ ਦੱਸਿਆ ਗਿਆ ਅਸੀਂ ਉਹਨਾਂ ਦਾ ਵੀ ਟ੍ਰੀਟਮੈਂਟ ਕਰਦੇ ਹਾਂ। ਅਸੀਂ ਹੁਣ ਥੋੜ੍ਹੇ ਸਮੇਂ ਪਹਿਲਾਂ ਇੱਕ ਟ੍ਰੀਟਮੈਂਟ ਕੀਤਾ ਸੀ ਬਟਾਲੇ ਸ਼ਹਿਰ ਦੇ ਵਿੱਚ।
ਠੀਕ ਹੈ।
ਸਰ, ਉਹ ਕੇਸ ਡਾਕਟਰ ਨੇ ਇੰਨਾ ਖਰਾਬ ਕਰ ਦਿੱਤਾ, ਜਦੋਂ ਕੇਸ ਖਰਾਬ ਹੋ ਗਿਆ ਜੀ, ਫਿਰ ਉਹਨਾਂ ਨੇ ਡਾਕਟਰ ਨੇ ਸਪਾਈਨ ਦੇ ਵਿੱਚ ਇੰਜੈਕਸ਼ਨ ਲਾਣੇ ਸ਼ੁਰੂ ਕਰ ਦਿੱਤੇ।
ਓਕੇ।
ਠੀਕ ਹੈ ਜੀ, ਉਹ ਇੰਜੈਕਸ਼ਨ ਦਾ ਸਾਈਡ ਇਫੈਕਟ ਕੀ ਹੋਇਆ, ਉਹ ਆਂਟੀ ਉਹਨਾਂ ਦੀ ਦਰਦ ਵੱਧ ਗਈ, ਮਸਲ ਪੂਰੀ ਤਰ੍ਹਾਂ ਕਮਜ਼ੋਰ ਹੋ ਗਏ।
ਹੂੰ। ਓਕੇ। ਠੀਕ ਹੈ।
ਠੀਕ ਹੈ ਜੀ, ਅਗਰ ਆਪਾਂ ਉਹਨਾਂ ਦੇ ਇੱਕ ਇੱਦਾਂ ਅੰਗੂਠਾ ਵੀ ਮੇਰਾ ਚੁੱਭਦਾ ਸੀ ਨਾ, ਉਹਨਾਂ ਦੇ 2 ਦਿਨ ਦਰਦ ਨਹੀਂ ਜਾਂਦੀ ਸੀ।
ਜੀ।
ਸੋਚ ਲਓ ਕਿੰਨੇ ਜ਼ਿਆਦਾ ਮਸਲ ਉਹਨਾਂ ਦੇ ਵੀਕ ਹੋ ਚੁੱਕੇ ਸੀ, ਬਾਲ ਚੜ੍ਹ ਗਏ, ਲੀਵਰ ਫੈਟੀ ਹੋ ਗਿਆ, ਹਾਈ ਬੀਪੀ ਹੋ ਗਿਆ।
ਅੱਛਾ। ਹੂੰ ਹੂੰ ਹੂੰ। ਓਕੇ। ਜੀ।
ਠੀਕ ਹੈ ਜੀ, ਉਹ ਹਾਲੇ ਨੈਕਸਟ ਡੇ ਉਹ ਚੱਲੇ ਸੀ, ਅਗਲੇ ਦਿਨ ਚੱਲੇ ਸੀ ਚੰਡੀਗੜ੍ਹ ਆਪਰੇਸ਼ਨ ਕਰਾਉਣ ਵਾਸਤੇ।
ਹੂੰ
ਇੱਕ ਆਪਣੇ ਭਾਈ ਸਾਹਿਬ ਆ, ਉਹਨਾਂ ਦਾ ਆਪਾਂ ਪੇਸ਼ੈਂਟ ਠੀਕ ਕੀਤਾ ਸੀਗਾ। ਉਹਨਾਂ ਦੇ ਇੱਧਰ ਕਪੂਰਥਲੇ ਦੇ ਵਿੱਚ ਉਹਨਾਂ ਦਾ ਆਪਣਾ ਹੈਗਾ ਵਾ ਨਸ਼ਾ ਛੁਡਾਊ ਕੇਂਦਰ ਆ, ਉੱਥੇ ਉਹਨਾਂ ਦਾ ਮੈਨੇਜਰ ਠੀਕ ਕੀਤਾ ਸੀ ਆਪਾਂ।
ਹੂੰ ਹੂੰ
ਤਾਂ ਉਹਨਾਂ ਦੇ ਕੋਲ ਉਹਨਾਂ ਦਾ ਕੋਈ ਉਹਨਾਂ ਦਾ ਸੀਗਾ ਅੱਛਾ ਉਹਨਾਂ ਦਾ ਰਿਲੇਸ਼ਨ ਸੀਗਾ, ਤਾਂ ਉਹਨਾਂ ਨੇ ਗਰੰਟੀ ਦਿੱਤੀ ਕਿ ਤੁਸੀਂ ਇੱਕ ਡਾਕਟਰ ਵਿੱਕੀ ਨੂੰ ਮਿਲੋ, ਮੇਰੀ ਗਰੰਟੀ ਦੇ। ਸਾਡੀ ਸਰ ਦੇਖੋ, ਸਾਡੀ ਜਿਹੜੀ ਨਾ ਮਤਲਬ ਕੰਮ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ, ਤਾਂ ਲੋਕ ਸਾਡੀਆਂ ਗਰੰਟੀਆਂ ਦਿੰਦੇ, ਅਸੀਂ ਖੁਦ ਨਹੀਂ ਕਹਿੰਦੇ, ਪਰ ਲੋਕ ਬੋਲਦੇ ਕਿ ਸਾਡੀ ਗਰੰਟੀ ਤੇ ਜਾਓ।
ਅੱਛਾ।
ਠੀਕ ਹੈ ਜੀ, ਕਿ ਤੁਸੀਂ ਸਾਡੇ ਵੀ ਉਹ ਤਾਂ ਉੱਥੇ ਤੁਹਾਨੂੰ ਆਰਾਮ ਆਏਗਾ ਆਏਗਾ।
ਜੀ।
ਠੀਕ ਹੈ ਜੀ, ਤਾਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਆਂਟੀ ਅੱਜ ਬਿਲਕੁਲ ਪਰਫੈਕਟ ਠੀਕ ਹੈ।
ਹੂੰ ਹੂੰ ਹੂੰ
ਤੁਹਾਡੀ ਵੀਡੀਓ ਦੇ ਵਿੱਚ ਆਪਾਂ ਲਿੰਕ ਦਵਾਂਗੇ, ਉਹਨਾਂ ਦੀਆਂ ਗੱਲਾਂ ਸੁਣਿਓ ਕਿ ਉਹ ਕਿੰਨੇ 3.5 ਮਹੀਨੇ ਸਰ ਉਹ ਬੈੱਡ ਤੇ ਰਹੇ, ਲੈਟਰਿਨ ਬੈੱਡ ਤੇ, ਵਾਸ਼ਰੂਮ ਬੈੱਡ ਤੇ, ਖਾਣਾ ਪੀਣਾ ਲੇਟ ਕੇ।
ਹੂੰ ਹੂੰ ਜੀ ਜੀ ਜੀ
ਤੁਸੀਂ ਸੋਚ ਲਓ ਕਿ ਉਹ ਕੰਡੀਸ਼ਨ ਕਿੰਨੀ ਖਰਾਬ ਹੋਏਗੀ।
ਹੂੰ ਜੀ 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 ਚਲੋ ਅਸੀਂ ਇਸ ਭਰਾ ਨਾਲ ਵੀ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਕੀ ਦਿੱਕਤ, ਕੀ ਪਰੇਸ਼ਾਨੀ ਹੈਗੀ। ਟ੍ਰੀਟਮੈਂਟ ਹੈਗਾ ਜਿਹੜਾ ਇਸ ਵੇਲੇ ਕੈਰੋਪ੍ਰੈਕਟਰ ਜਿਹੜੇ ਵਿੱਕੀ ਜੀ ਵੱਲੋਂ ਦਿੱਤਾ ਜਾ ਰਿਹਾ ਹੈ, ਇਹ ਖਾਸ ਤੇਲ ਤਿਆਰ ਕੀਤਾ ਹੋਇਆ ਜੀ ਤੁਸੀਂ ਕੋਈ?
ਸਰ ਇਹ ਆਪਣਾ ਖਾਸ ਤੇਲ ਆ, ਬਿਲਕੁਲ ਜੀ ਬਿਲਕੁਲ। ਸਰ ਇਹਦੇ 'ਚ 5-6 ਤਰ੍ਹਾਂ ਦੇ ਤੇਲ ਪਏ ਆ, ਠੀਕ ਹੈ ਜੀ, ਔਰ ਘੱਟ ਤੋਂ ਘੱਟ 12, 13, 14 ਤਰ੍ਹਾਂ ਦੀਆਂ ਇਹਦੇ 'ਚ ਜੜੀਆਂ ਬੂਟੀਆਂ ਪਈਆਂ ਹੋਈਆਂ।
ਅੱਛਾ। ਹੂੰ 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 ਓਕੇ।
ਇਹ ਗਰਮ ਤੇਲ ਹੈ। ਤੁਹਾਡੀ ਅਗਰ ਨਸ ਬਲੋਕ ਹੈ, ਠੀਕ ਹੈ ਜੀ, ਤੁਹਾਨੂੰ ਤੁਸੀਂ ਬਹੁਤ ਜਗ੍ਹਾ ਤੋਂ ਇਲਾਜ ਕਰਾ ਲਿਆ, ਤੁਸੀਂ ਠੀਕ ਹੀ ਨਹੀਂ ਹੋ ਰਹੇ, ਸਾਡੇ ਕੋਲ ਆਓ।
ਹੂੰ ਹੂੰ ਓਕੇ।
ਇਹ ਤੇਲ ਤਾਂ ਤੁਹਾਨੂੰ ਦਿਨਾਂ 'ਚ ਖੜਾ ਕਰ ਦੂਗਾ।
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ ਜੀ।
ਠੀਕ ਹੈ ਜੀ, ਹੁਣ ਬਹੁਤ ਸਾਰੇ ਭੈਣ ਭਰਾਵਾਂ ਨੂੰ ਸਾਇਟਿਕਾ ਦਰਦ ਹੁੰਦੀ, ਉਹ ਬਹੁਤ ਸਾਰੇ ਲੋਕ ਤਾਂ ਜਿਹਨਾਂ ਨੂੰ ਸਾਇਟਿਕਾ ਦਰਦ ਪਤਾ ਨਹੀਂ, ਲੱਭਦੀ ਨਹੀਂ ਆ।
ਜੀ। ਨਹੀਂ, ਸਿਆਟਿਕਾ ਤਾਂ ਇਦਾਂ ਦੀ ਹੈਗੀ, ਲੋਕਾਂ ਨੂੰ ਵੀਲ ਚੇਅਰ ਤੇ ਲਿਆਉਂਦਾ ਸਿਆਟਿਕਾ ਤੇ।
ਸਰ ਸਾਇਟਿਕਾ ਤੋਂ ਸਰ ਸਾਡੇ ਕੋਲ ਪੇਸ਼ੈਂਟ ਆਏ ਆ, ਉਹ ਆਪਣੇ ਘਰਦਿਆਂ ਨੂੰ ਬੋਲਦੇ ਸਾਡੇ ਜ਼ਹਿਰ ਦਾ ਟੀਕਾ ਲਵਾ ਦਿਓ। ਮੇਰੇ ਕੋਲ ਇੱਕ ਮਨਾਰ ਪਿੰਡ ਤੋਂ ਸਿਸਟਰ ਆਏ ਸੀਗੇ, ਉਹਨਾਂ ਨੇ ਮੈਨੂੰ ਇਹ ਵਰਡਿੰਗ ਬੋਲੀ ਸੀ ਕਿ ਵਿੱਕੀ ਭਈਆ, ਕਿ ਤੁਸੀਂ ਹੋ ਸਕੇ ਤੇ ਮੇਰੇ ਹਸਬੰਡ ਨੂੰ ਕਹਿ ਕੇ ਮੇਰੀ ਲੱਤ ਕਟਵਾ ਦਿਓ।
ਹੂੰ ਹੂੰ ਓਏ ਹੋਏ।
ਕਹਿੰਦੀ ਮੈਂ ਦੋ ਬੱਚਿਆਂ ਨੂੰ ਜਨਮ ਦਿੱਤਾ, ਮੈਂ ਰੋਈ ਨਹੀਂ, ਮੈਂ ਇੰਨੇ ਮੇਰੇ 'ਚ ਇੰਨਾ ਕੌਨਫੀਡੈਂਸ ਸੀ, ਪਰ ਇਸ ਦਰਦ ਨੇ ਮੈਨੂੰ ਰਵਾ ਦਿੱਤਾ।
ਹੂੰ
ਸਰ ਇਹ ਜਿਹੜੀ ਸਾਇਟਿਕਾ ਦਰਦ, ਇਹ 24 ਘੰਟੇ ਦੀ ਦਰਦ ਹੈ।
ਇਹ ਕੀ ਹੁੰਦਾ ਜੀ? ਇਹ ਕੀ ਹੁੰਦਾ?
ਇਹ ਸਰ ਜਦੋਂ ਸਾਡੀ ਡਿਸਕ ਬਾਹਰ ਆਉਣ ਦੀ ਵਜ੍ਹਾ ਦੇ ਨਾਲ ਸਾਡੀ ਜਿਹੜੀ ਸਾਇਟਿਕਾ ਨਰਵ ਬਲੋਕ ਹੁੰਦੀ ਹੈ ਨਾ, ਉਹਦੇ ਨਾਲ ਸਾਡੀ ਸਾਇਟਿਕਾ ਪੂਰੀ ਲੱਤ 'ਚ ਦਰਦ ਨਿਕਲਦੀ, ਪਿੰਡੇ 'ਚ ਦਰਦ।
ਹੂੰ
ਉਹਦੇ ਨਾਲ ਕੀ ਹੁੰਦਾ ਕਿ ਸਾਡੇ ਲੱਤਾਂ 'ਚ ਸੁੰਨਪਨ ਆ ਜਾਂਦਾ, ਪੈਰ 'ਚ ਸੁੰਨਪਨ ਆ ਜਾਂਦਾ।
ਓਕੇ। ਓਕੇ।
ਠੀਕ ਹੈ, ਪੂਰੀ ਲੱਤ 'ਚ ਦਰਦ, ਉਹ ਦਰਦ ਵੀ ਇੰਨੀ ਤਿੱਖੀ ਕਿ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਉਹ ਕਿੰਨੇ ਦਿਨਾਂ 'ਚ ਫਿਰ ਸੈੱਟ ਹੋ ਜਾਂਦੀ ਹੈ ਤੁਹਾਡੇ ਕੋਲ?
ਸਰ ਅਸੀਂ ਤਾਂ ਪੇਸ਼ੈਂਟ ਕੋਲ ਸਿਰਫ 15 ਦਿਨ ਦਾ ਟਾਈਮ ਮੰਗੀਦਾ।
ਪੁਰਾਣੀ ਤੋਂ ਪੁਰਾਣੀ, ਜਿੰਨਾ ਮਰਜ਼ੀ।
ਸਰ ਜਿੰਨਾ ਮਰਜ਼ੀ। ਸਿਰਫ ਉਹਦੇ 'ਚ ਕੀ ਹੁੰਦਾ ਕਿ ਬਹੁਤ ਸਾਰੇ ਭੈਣ ਭਰਾ ਦਵਾਈਆਂ 8-8 10-10 ਸਾਲ ਤੋਂ ਖਾ ਕੇ ਆਉਂਦੇ ਆ, ਫਿਰ ਨੈਚੁਰਲੀ ਫਿਰ ਉਹਨੂੰ 15 ਦਿਨ ਟ੍ਰੀਟਮੈਂਟ ਦੇ ਕੇ ਫਿਰ ਉਹਨੂੰ 3 ਦਿਨ ਦੀ ਰੈਸਟ ਦੇਈਦੀ ਆ ਕਿ ਸਾਨੂੰ ਦੱਸੋ 3 ਦਿਨ 'ਚ ਤੁਹਾਨੂੰ 15 ਦਿਨ 'ਚ ਕਿੰਨਾ ਆਰਾਮ ਹੈ।
ਹੂੰ ਓਕੇ। ਹੂੰ ਹੂੰ
ਫਿਰ ਉਹਨੂੰ ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ ਬੁਲਾਈਦਾ।
ਹੂੰ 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 ਹੂੰ
ਫਿਰ ਮੈਂ ਕੰਟੈਕਟ ਕੀਤਾ, ਪਹਿਲਾਂ 2 ਦਿਨ ਬਿਜ਼ੀ ਰਹੇ, ਫਿਰ ਆਏ ਨਹੀਂ, ਫਿਰ ਆਏ ਆਏ ਤੇ ਕੀਤਾ।
ਅੱਛਾ। ਹੂੰ
ਮਤਲਬ ਕਿ ਪਹਿਲੇ ਦਿਨ ਦੇ ਵਿੱਚ ਮੈਨੂੰ ਜ਼ਿਆਦਾ ਨਹੀਂ, 30 ਤੋਂ 40% ਮੈਨੂੰ ਪਹਿਲੇ ਦਿਨ ਹੀ ਜਿਹੜਾ, ਹਾਂ, ਫਸਟ 'ਚ ਹੋ ਗਿਆ ਸੀਗਾ।
ਫਸਟ ਸਿਟਿੰਗ 'ਚ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਸੈਕਿੰਡ ਜਦੋਂ ਹੋਈ, ਉਹਦੇ ਵਿੱਚ ਵੀ ਕਾਫੀ ਮੈਨੂੰ ਫਰਕ ਪਿਆ ਤੇ ਅੱਜ ਫਿਰ ਤੀਜੀ ਸਿਟਿੰਗ ਆ।
ਠੀਕ ਹੈ। ਹੂੰ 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 ਹੂੰ
ਤੇ ਇਹਦੇ ਵਿੱਚ ਇਹ ਆ ਕਿ ਪਹਿਲਾਂ ਇਹਦਾ ਚੱਕਰ ਆਉਂਦੇ ਸੀਗੇ, ਅੱਖਾਂ ਮੂਹਰੇ ਹਨੇਰਾ ਹੁੰਦਾ ਸੀ, ਉਹ ਬਿਲਕੁਲ ਸਹੀ ਆ।
ਹੂੰ ਠੀਕ ਹੋ ਗਿਆ।
ਹੁਣ ਇਹ ਆ ਕਿ ਥੋੜ੍ਹੀ ਬਹੁਤੀ ਦਾ ਧੌਣ ਦੇ ਵਿੱਚ ਦਰਦ ਆ।
ਹੂੰ
ਪਹਿਲਾਂ ਆਹ ਚੀਜ਼ ਜਿਹੜੀ ਸੀਗੀ, ਪੂਰੇ ਸ਼ੋਲਡਰ ਬਹੁਤ ਜ਼ਿਆਦਾ ਦੁਖਦੇ ਸੀਗੇ।
ਹੂੰ ਹੂੰ ਹੂੰ
ਕਿ ਇਹ ਵੀ ਨਹੀਂ ਕਿ ਜਿੱਦਾਂ ਹੁੰਦਾ ਨਾ ਕਈਆਂ ਦੇ ਸਰਵਾਈਕਲ ਹੁੰਦਾ, ਉਹਨਾਂ ਦੇ ਦਰਦ ਹੁੰਦੀ ਆ, ਵਿੱਚ ਵਿੱਚ ਸਹੀ ਵੀ ਹੋ ਜਾਂਦੀ, ਬਟ ਮੈਂ ਟਰੀਟਮੈਂਟ ਕੋਈ ਕਰਾਇਆ ਨਹੀਂ ਸੀ 4-5 ਮਹੀਨੇ ਤੋਂ।
ਹੂੰ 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 ਹੂੰ
ਉਹਦੇ ਨਾਲ ਕੀ ਸੀ, 24 ਘੰਟੇ ਦਰਦ ਹੁੰਦੀ ਸੀ।
ਅੱਛਾ।
ਹੁਣ ਇਹ ਆ ਕਿ ਹੁਣ ਜਿਹੜੇ ਸ਼ੋਲਡਰ ਪੇਨ ਉਹ ਘਟ ਗਈ ਆ, ਸਿਰਫ ਥੋੜ੍ਹੀ ਬਹੁਤੀ ਇੱਥੇ ਜਿਹੜੀ ਧੌਣ ਦੇ ਵਿੱਚ ਆ, ਉਹ ਥੋੜ੍ਹੀ ਬਹੁਤੀ ਰਹਿੰਦੀ ਤੇ ਚੱਕਰਾਂ ਦਾ ਪੂਰਾ ਸਹੀ ਹੋ ਗਿਆ।
ਠੀਕ ਹੈ। ਜੀ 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 ਚਲੋ।